ਜੇ ਕੋਈ ਬੰਦਾ ਪਿੰਡ ਦੇ ਵਿੱਚ ਤੇ ਚਿੱਟੇ ਰੰਗ ਦੇ ਸੱਥਰ ਵਿਛਾ ਕੇ ਤੇ ਉਹੀ ਬੰਦਾ ਉਸੇ ਪਿੰਡ 'ਚ ਤਿੰਨ ਮੰਜ਼ਲੀ ਕੋਠੀ ਪਾ ਕੇ ਤੇ ਦੀਪਮਾਲਾ ਕਰਦਾ ਹੋਵੇ, ਇਹ ਤਾਂ ਨਹੀਂ ਹੋਣ ਦੇਣਾ। ਉਹਨਾਂ ਦੇ ਘਰੇ ਤਾਂ ਫਿਰ ਬੁਲਡੋਜ਼ਰ ਚੱਲੂਗਾ ਹੀ ਚੱਲੂ।
ਪੰਜਾਬ ਸਰਕਾਰ ਨੇ ਪੰਜਾਬ 'ਚੋਂ ਨਸ਼ੇ ਨੂੰ ਖਤਮ ਕਰਨ ਦਾ ਬੀੜਾ ਚੁੱਕਿਆ ਹੋਇਆ ਹੈ। ਪੰਜਾਬ ਸਰਕਾਰ ਦੀ ਨਸ਼ਾ ਵਿਰੋਧੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ 'ਚ ਪੁਲਿਸ ਨੇ ਹੁਣ ਤੱਕ 11,403 FIR ਦਰਜ ਕੀਤੀਆਂ ਨੇ। 18,867 ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਕਰੋੜਾਂ ਦੀ ਡਰੱਗ ਮਨੀ ਬਰਾਮਦ ਕੀਤੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਆਦੇਸ਼ਾਂ ਤੇ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਕਾਰਵਾਈ ਵੀ ਕੀਤੀ ਜਾ ਰਹੀ ਹੈ ਤੇ ਨਸ਼ੇ ਦੇ ਕਾਰੋਬਾਰ ਦੇ ਨਾਲ ਬਣਾਈ ਗਈ ਪ੍ਰਾਪਰਟੀ ਨੂੰ ਵੀ ਨਸ਼ਟ ਕੀਤਾ ਜਾ ਰਿਹਾ ਹੈ।
ਸਾਡੇ ਐਸਐਸਪੀ ਸ਼੍ਰੀ ਮੁਹੰਮਦ ਸਰਫਰਾਜ਼ ਆਲਮ IPS, ਉਹਨਾਂ ਦੀਆਂ ਹਦਾਇਤਾਂ ਤੇ ਸਾਡੇ ਐਸਐਚਓ ਭਦੌੜ ਗੁਰਵਿੰਦਰ ਸਿੰਘ ਦੀ ਇਹਨਾਂ ਦੀਆਂ ਟੀਮ ਬਣਾਈ ਗਈ ਸੀ ਕਿ ਤੁਹਾਡੇ ਇਲਾਕੇ 'ਚ ਜਿਹੜੀਆਂ ਵਾਰਦਾਤਾਂ ਹੋ ਰਹੀਆਂ, ਉਹਨਾਂ ਨੂੰ ਠੱਲ ਪਾਈ ਜਾਏ। ਤਾਂ ਇਹਨਾਂ ਦੀ ਟੀਮ ਦੇ ਮੈਂਬਰ ASI Kamaljit Singh ਨੂੰ 24 ਤਰੀਕ ਨੂੰ ਮੁਖਬਰੀ ਹੋਈ ਵੀ ਦੋ ਜਿਹੜੇ ਮੁਜਰਮ ਆ, ਨਵਦੀਪ ਸਿੰਘ ਉਰਫ ਟੈਟੂ ਤੇ ਓਮਨਪ੍ਰੀਤ ਸਿੰਘ ਲਾਲੀ, ਇਹ ਜਿਹੜੇ ਇੱਥੋਂ ਇਲਾਕੇ 'ਚੋਂ ਮੋਟਰਸਾਈਕਲ ਚੋਰੀ ਕਰਦੇ ਆ ਤੇ ਇਹਨਾਂ ਦੇ ਕੋਲ ਇੱਕ ਮੋਟਰਸਾਈਕਲ ਪਲਟੀਨਾ ਵਗੈਰਾ ਹੈਗਾ, ਹੁਣੇ ਰੇਡ ਕਰਕੇ ਫੜ ਤੇ ਕਾਬੂ ਆ ਲਿਆ। ਉਹਨਾਂ ਨੇ ਹਿੰਮਤ ਕਰਕੇ ਉਹਨੂੰ ਫੜਿਆ ਤੇ ਇੱਕ ਬੰਦਾ ਸਲਿੱਪ ਹੋ ਗਿਆ ਓਮਨਪ੍ਰੀਤ, ਦੂਸਰਾ ਬੰਦਾ ਅਰੈਸਟ ਹੋਇਆ ਤਾਂ ਉਹਦੇ ਕੋਲ ਇੱਕ ਮੋਟਰਸਾਈਕਲ ਮਿਲ ਗਿਆ। ਫਿਰ ਇਹਨਾਂ ਦੀ ਟੀਮ ਨੇ ਉਹਦੇ ਤੇ ਟਾਈਮ ਲਾਇਆ, ਪੁੱਛਗਿੱਛ ਕੀਤੀ ਤੇ ਦੌਰਾਨੇ ਪੁੱਛਗਿੱਛ ਹਰਮਨ ਸਿੰਘ ਉਰਫ ਲੱਲੂ, ਇਹ ਮੱਜੂਕੇ ਦਾ, ਇਹ ਇੱਕ ਸੋਹਣ ਸਿੰਘ ਮੁਰਲੀ, ਇਹ ਮੋਗੇ ਦਾ। ਇਹ ਦੋ ਮੁਜਰਮ ਅਰੈਸਟ ਕੀਤੇ। ਇਹਨਾਂ ਦੇ ਤਿੰਨਾਂ ਦੀ ਪੁੱਛਗਿੱਛ ਤੋਂ ਪੰਜ ਮੋਟਰਸਾਈਕਲ ਹੋਰ ਬਰਾਮਦ ਕੀਤੇ, ਜਿਹੜੇ ਵੱਖ-ਵੱਖ ਕੰਪਨੀ ਦੇ ਸੀ, ਇੱਥੋਂ ਲਾਗੋਂ ਸੱਜੇ ਖੱਬੇ ਚੋਰੀ ਕੀਤੇ ਗਏ ਸੀਗੇ। ਅਰੇ ਹਰਮਨ ਸਿੰਘ ਹੈ ਜਿਹੜਾ, ਇਹਨਾਂ ਜੋ ਹੋਰ ਸ਼ਾਤਰ ਹੈ, ਇਹਦੇ ਕੋਲੋਂ ਮਜ਼ੀਦ ਪੁੱਛਗਿੱਛ ਕੀਤੀ ਤਾਂ ਦੋ ਮੋਟਰਸਾਈਕਲ ਇਹਦੇ ਕੋਲ ਹੋਰ ਮਿਲੇ। ਯਾਨੀ ਕੁੱਲ ਮਿਲਾ ਕੇ 8 ਮੋਟਰਸਾਈਕਲ ਚੋਰੀ ਦੇ ਇਹਨਾਂ ਤਿੰਨਾਂ ਬੰਦਿਆਂ ਕੋਲੋਂ ਬਰਾਮਦ ਹੋ ਚੁੱਕੇ ਨੇ, ਜਿਨ੍ਹਾਂ ਨੂੰ ਪੇਸ਼ ਅਦਾਲਤ ਕਰਕੇ ਰਿਮਾਂਡ ਪੁਲਿਸ ਲਿਆ ਜਾ ਰਿਹਾ ਤੇ ਦੌਰਾਨੇ ਰਿਮਾਂਡ ਜੇ ਕੋਈ ਹੋਰ ਕੋਈ ਗੱਲ ਸਾਹਮਣੇ ਆਈ ਤਾਂ ਉਹਦੇ ਨੋਟਿਸ ਲਿਆਂਦੀ ਜਾਏਗੀ।
ਸਰ, ਇਹਨਾਂ ਦਾ ਪਿਛੋਕੜ ਕ੍ਰਿਮੀਨਲ ਹੈ ਕਿ ਫਸਟ ਟਾਈਮ ਇਹਨੇ ਇਸ ਕਰਕੇ ਇਸ ਦੇ ਵਿੱਚ ਫਸੇ ਆ?
ਇਹਨਾਂ ਦਾ ਪਤਾ ਕੀਤਾ ਜਾ ਰਿਹਾ ਵੀ ਇਹ ਪਿਛੋਕੜ ਕੀ ਹੈ। ਇਹ ਰਿਮਾਂਡ ਤੋਂ ਬਾਅਦ ਤੁਹਾਨੂੰ ਅਸੀਂ ਦੱਸ। ਸਾਡੇ ਐਸਐਸਪੀ ਸ਼੍ਰੀ ਮੁਹੰਮਦ ਸਰਫਰਾਜ਼ ਆਲਮ IPS, ਉਹਨਾਂ ਦੀਆਂ ਹਦਾਇਤਾਂ ਤੇ ਸਾਡੇ SHO Bhadaur Gurvinder Singh ਦੀ ਇਹਨਾਂ ਦੀ ਟੀਮ ਬਣਾਈ ਗਈ ਸੀ ਕਿ ਤੁਹਾਡੇ ਇਲਾਕੇ 'ਚ ਜਿਹੜੀਆਂ ਵਾਰਦਾਤਾਂ ਹੋ ਰਹੀਆਂ, ਉਹਨਾਂ ਨੂੰ ਠੱਲ ਪਾਈ ਜਾਏ। ਤਾਂ ਇਹਨਾਂ ਦੀ ਟੀਮ ਦੇ ਮੈਂਬਰ ASI Kamaljit Singh ਨੂੰ 24 ਤਰੀਕ ਨੂੰ ਮੁਖਬਰੀ ਹੋਈ ਵੀ ਦੋ ਜਿਹੜੇ ਮੁਜਰਮ ਆ, ਨਵਦੀਪ ਸਿੰਘ ਉਰਫ ਟੈਟੂ ਤੇ ਓਮਨਪ੍ਰੀਤ ਸਿੰਘ ਲਾਲੀ, ਇਹ ਜਿਹੜੇ ਇੱਥੋਂ ਇਲਾਕੇ 'ਚੋਂ ਮੋਟਰਸਾਈਕਲ ਚੋਰੀ ਕਰਦੇ ਆ, ਤੇ ਇਹਨਾਂ ਦੇ ਕੋਲ ਇੱਕ ਮੋਟਰਸਾਈਕਲ ਪਲੈਟੀਨਾ ਵਗੈਰਾ ਹੈਗਾ, ਹੁਣੇ ਰੇਡ ਕਰਕੇ ਫੜ ਤੇ ਕਾਬੂ ਆ ਲਿਆ। ਉਹਨਾਂ ਨੇ ਹਿੰਮਤ ਕਰਕੇ ਉਹਨੂੰ ਫੜਿਆ ਤੇ ਇੱਕ ਬੰਦਾ ਸਲਿੱਪ ਹੋ ਗਿਆ ਓਮਨਪ੍ਰੀਤ, ਦੂਸਰਾ ਬੰਦਾ ਅਰੈਸਟ ਹੋਇਆ ਤਾਂ ਉਹਦੇ ਕੋਲ ਇੱਕ ਮੋਟਰਸਾਈਕਲ ਮਿਲ ਗਿਆ। ਫਿਰ ਇਹਨਾਂ ਦੀ ਟੀਮ ਨੇ ਉਹਦੇ ਤੇ ਟਾਈਮ ਲਾਇਆ, ਪੁੱਛਗਿੱਛ ਕੀਤੀ ਤੇ ਦੌਰਾਨੇ ਪੁੱਛਗਿੱਛ ਹਰਮਨ ਸਿੰਘ ਉਰਫ ਲੱਲੂ, ਇਹ ਮੱਜੂਕੇ ਦਾ ਹੈ, ਇਹ ਇੱਕ ਸੋਹਣ ਸਿੰਘ ਮੁਰਲੀ, ਇਹ ਮੋਗੇ ਦਾ ਹੈ। ਇਹ ਦੋ ਮੁਜਰਮ ਅਰੈਸਟ ਕੀਤੇ। ਇਹਨਾਂ ਦੇ ਤਿੰਨਾਂ ਦੀ ਪੁੱਛਗਿੱਛ ਤੋਂ ਪੰਜ ਮੋਟਰਸਾਈਕਲ ਹੋਰ ਬਰਾਮਦ ਕੀਤੇ, ਜਿਹੜੇ ਵੱਖ-ਵੱਖ ਕੰਪਨੀ ਦੇ ਸੀ, ਇੱਥੋਂ ਲਾਗੋਂ ਸੱਜੇ ਖੱਬੇ ਚੋਰੀ ਕੀਤੇ ਗਏ ਸੀਗੇ। ਅਰੇ ਹਰਮਨ ਸਿੰਘ ਹੈ ਜਿਹੜਾ, ਇਹਨਾਂ ਜੋ ਹੋਰ ਸ਼ਾਤਰ ਹੈ, ਇਹਦੇ ਕੋਲੋਂ ਮਜ਼ੀਦ ਪੁੱਛਗਿੱਛ ਕੀਤੀ ਤਾਂ ਦੋ ਮੋਟਰਸਾਈਕਲ ਇਹਦੇ ਕੋਲ ਹੋਰ ਮਿਲੇ। ਯਾਨੀ ਕੁੱਲ ਮਿਲਾ ਕੇ 8 ਮੋਟਰਸਾਈਕਲ ਚੋਰੀ ਦੇ ਇਹਨਾਂ ਤਿੰਨਾਂ ਬੰਦਿਆਂ ਕੋਲੋਂ ਬਰਾਮਦ ਹੋ ਚੁੱਕੇ ਨੇ, ਜਿਨ੍ਹਾਂ ਨੂੰ ਪੇਸ਼ ਅਦਾਲਤ ਕਰਕੇ ਰਿਮਾਂਡ ਪੁਲਿਸ ਲਿਆ ਜਾ ਰਿਹਾ ਤੇ ਦੌਰਾਨੇ ਰਿਮਾਂਡ ਜੇ ਕੋਈ ਹੋਰ ਕੋਈ ਗੱਲ ਸਾਹਮਣੇ ਆਈ ਤਾਂ ਤੁਹਾਡੇ ਨੋਟਿਸ ਲਿਆਂਦੀ ਜਾਏਗੀ।
ਸਰ, ਇਹਨਾਂ ਦਾ ਪਿਛੋਕੜ ਕ੍ਰਿਮੀਨਲ ਹੈ ਕਿ ਕੋਈ ਫਸਟ ਟਾਈਮ ਇਹਨੇ ਇਸ ਕਰਕੇ ਕੇਸ ਦੇ ਵਿੱਚ ਫਸੇ ਆ?
ਇਹਨਾਂ ਦਾ ਪਤਾ ਕੀਤਾ ਜਾ ਰਿਹਾ ਵੀ ਇਹ ਪਿਛੋਕੜ ਕੀ ਹੈ। ਇਹ ਰਿਮਾਂਡ ਤੋਂ ਬਾਅਦ ਤੁਹਾਨੂੰ ਅਸੀਂ ਦੱਸ